ਸਰਦਾਰ ਜੀ, ਨਾਲ ਆ ਜਾਓ ਐਮਐਲਏ ਸਾਹਿਬ।
ਇੱਕ ਇਹਨਾਂ ਦੇ ਸਾਈਡ ਲੈਣੀ ਸੀ।
ਪਿੱਛੇ ਪਿਆ ਹੁਣ।
ਦੂਰ ਹੋ ਜਾ, ਦੂਰ ਦੂਰ, ਪਿੱਛੇ ਪਿੱਛੇ ਆਵੇ ਭਾਈ, ਪਿੱਛੇ ਆ ਜਾਓ। ਫੋਟੋ ਕਰਕੇ ਨਿਕਲ ਜੀਏ, ਬਾਹਰ ਆ ਜਾਣਾ।
ਲੀਡਰਸ਼ਿਪ, ਆਫੀਸਰ ਸਾਹਿਬਾਨ, ਵੱਖ-ਵੱਖ ਜਲੰਧਰ ਦੀ ਇੰਡਸਟਰੀਅਲ ਐਸੋਸੀਏਸ਼ਨ ਦੀ ਨੁਮਾਇੰਦਗੀ ਕਰਦੇ ਹੋਏ ਇੱਥੇ ਆਏ ਹੋਏ ਉਹਨਾਂ ਦੇ ਪ੍ਰਧਾਨ, ਜਨਰਲ ਸੈਕਟਰੀ। ਸਾਰੇ ਸੈਟਲ ਹੋ ਜਾਓ ਜੀ ਆਪਣੀ ਆਪਣੀ ਥਾਂ ਤੇ, ਤਾਂ ਕਿ ਆਪਾਂ ਅੱਜ ਦੀ ਕਾਰਵਾਈ ਚਾਲੂ ਕਰ ਸਕੀਏ।
ਭਾਈ, ਮੋਬਾਈਲ ਪਿੱਛੇ ਫੜ ਆਪਣਾ। ਤੇ ਭਾਈ, ਪਿੱਛੇ ਆ ਜਾਓ। ਆ ਗਏ ਜੀ।
ਦੇ ਲੈਣਗੇ, ਫਿਰ ਇੱਕ ਇੱਕ ਕਰਕੇ ਅਸੀਂ ਬਰੀਫਲੀ ਜਾਵਾਂਗੇ to the house for their input. ਮੇਰੇ ਸਿਰਫ ਇੱਥੇ ਸਾਰੇ ਅਹੁਦੇਦਾਰਾਂ ਦਾ ਤੇ ਸਾਰਿਆਂ ਦਾ ਮੈਂ ਸਵਾਗਤ ਕਰਦਾ। ਹੁਸ਼ਿਆਰਪੁਰ ਜ਼ਿਲ੍ਹੇ ਤੋਂ ਵੀ ਆਏ ਸਾਰੇ ਇੰਡਸਟਰੀਅਲਿਸਟ ਦਾ ਸਵਾਗਤ ਕਰਦਾ।
ਹਾਂਜੀ ਸਰ, ਅੱਜ ਦੀ ਮੀਟਿੰਗ ਦਾ ਕੀ ਸੀਗਾ?
ਅੱਜ ਜਿਹੜੀ ਮੀਟਿੰਗ ਐਫ ਐਮ ਸਾਹਿਬ ਨੇ ਬਣਾਈ ਬੁਲਾਈ ਹੈ, ਉਹਦੇ 'ਚ ਕੀ ਹੈ, ਉਹਨਾਂ ਨੇ ਸਰਕਾਰ ਨੇ ਜਿਹੜਾ ਨਵੀਂ ਸਰਕਾਰ ਹੈ, ਇਹਨਾਂ ਨੇ ਨਾ ਕੁਝ ਬਜਟ ਬਣਾਉਣਾ ਹੈ। ਬਜਟ ਬਣਾਉਣ ਵਾਸਤੇ ਇਹ ਡੋਰ ਹਰ ਡਿਸਟ੍ਰਿਕਟ 'ਚ ਜਾ ਰਹੇ ਨੇ, ਇੰਡਸਟਰੀ ਦੇ ਸੁਜੈਸ਼ਨ ਲੈ ਰਹੇ ਨੇ ਵੀ ਆਇਆ ਅਸੀਂ ਕਿਸ ਤਰੀਕੇ ਨਾਲ ਬਜਟ ਬਣਾਈਏ ਜਿਹਦੇ ਕਿ ਐਮ ਐਸ ਐਮ ਈ ਨੂੰ ਅਸੀਂ ਨਾ ਪ੍ਰਫੁੱਲਤ ਕਰਨ ਵਾਸਤੇ, ਉਸ ਹਿਸਾਬ ਨਾਲ ਸਾਡੀਆਂ ਸੁਜੈਸ਼ਨ ਲਈਆਂ। ਅਸੀਂ ਐਫ ਐਮ ਸਾਹਿਬ ਨੂੰ ਇਹ ਕਿਹਾ ਵੀ ਸੁਜੈਸ਼ਨ ਅਸੀਂ ਤੁਹਾਨੂੰ ਦੇ ਦਿੱਤੀਆਂ, ਪਰ ਇਹਦੀਆਂ ਇੰਪਲੀਮੈਂਟੇਸ਼ਨ ਹੋਣੀਆਂ ਚਾਹੀਦੀਆਂ ਨੇ। ਅਸੀਂ ਜਿਸ ਤਰ੍ਹਾਂ ਕਿਹਾ ਵੀ ਇਹ ਅਸੀਂ ਬਾਰਡਰ ਸਟੇਟ ਹੈ, ਅਸੀਂ ਨਾ ਸਾਡੇ ਕੋਲ ਕੋਈ ਰਾਅ ਮਟੀਰੀਅਲ ਹੈ, ਦੂਸਰੀਆਂ ਸਟੇਟਾਂ ਤੋਂ ਰਾਅ ਮਟੀਰੀਅਲ ਹੈ। ਈਵਨ ਸਾਡੀ ਫਿਨਿਸ਼ ਗੁੱਡਸ ਵੀ ਨਾ ਦੂਜੀਆਂ ਸਟੇਟਾਂ ਜਾਂਦੀਆਂ, ਅਸੀਂ ਦੂਸਰੀਆਂ ਸਟੇਟਾਂ ਤੋਂ ਸੱਤ ਤੋਂ ਅੱਠ ਪਰਸੈਂਟ ਭਾੜਾ ਪੈ ਜਾਂਦਾ ਜ਼ਿਆਦਾ, ਲੇਬਰ ਵੀ ਸਾਡੀ ਬਾਹਰਲੀ ਹੈ। ਦੂਸਰਾ, ਇਹਨਾਂ ਸਰਕਾਰਾਂ ਨੇ ਸਾਡੇ ਨਾਲ ਪਾਵਰ ਸਾਡਾ ਨਾ ਬੇਸਿਕ ਰਾਅ ਮਟੀਰੀਅਲ ਹੈ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਪੰਜ ਰੁਪਏ ਅਸੀਂ ਪਰ ਯੂਨਿਟ ਦਿਆਂਗੇ ਤੁਹਾਨੂੰ, ਜੇ ਕਿ ਅੱਜ ਛੋਟੀ ਇੰਡਸਟਰੀ ਨੂੰ ਦਸ ਤੋਂ ਬਾਰਾਂ ਰੁਪਏ ਯੂਨਿਟ ਪੈ ਰਿਹਾ। ਅਸੀਂ ਸਰਕਾਰ ਨੂੰ ਬਜਟ 'ਚ ਇਹ ਕਿਹਾ, ਇੱਕ ਤਾਂ ਇਹਦੇ 'ਤੇ ਨਾ ਤੇਰਾਂ ਪਰਸੈਂਟ ਜਿਹੜੀ ਹੈ ਨਾ ਡਿਊਟੀ ਹੈਗੀ ਹੈ, ਉਹ ਡਿਊਟੀ ਜਿਹੜੀ ਹੈ ਨਾ ਮਾਫ ਕੀਤੀ ਜਾਏ। ਸੈਕੰਡਲੀ ਕੀ ਹੈ, ਨਵੇਂ ਫੋਕਲ ਪੁਆਇੰਟ ਬਣਾਏ ਜਾਣ। ਜੇ ਇਨਵਾਇਰਨਮੈਂਟ ਨੂੰ ਆਪਾਂ ਠੀਕ ਕਰਨਾ ਤਾਂ ਨਵੇਂ ਫੋਕਲ ਪੁਆਇੰਟ ਜ਼ਰੂਰੀ ਹੈਗੇ ਨੇ। ਸੈਕੰਡਲੀ ਕੀ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ ਐਸ ਟੀ ਆ ਗਿਆ ਸੀ, ਪਰ ਸਰਕਾਰ ਨੇ ਅਜੇ ਵੈਟ ਸਿਸਟਮ ਹੀ ਖਤਮ ਨਹੀਂ ਕੀਤਾ। ਸਰਕਾਰ ਨੇ ਓ ਟੀ ਐਸ ਸਕੀਮ ਲਿਆਈ ਹੈ ਜਿਹੜੀ ਤੀਹ ਚਾਰ ਨੂੰ ਖਤਮ ਹੋਣ ਜਾ ਰਹੀ। ਉਹਦੇ ਵਿੱਚ ਪ੍ਰੋਪਰ ਵੇ ਦੇ ਨਾਲ ਡਿਪਾਰਟਮੈਂਟ ਜਿਹੜਾ ਨਾ ਉਹਨੂੰ ਕਲੀਅਰ ਨਹੀਂ ਕਰ ਸਕਿਆ। ਅੱਜ ਵੀ ਪੈਂਡੈਂਸੀ ਬਹੁਤ ਹੈ, ਲੋਕਾਂ ਦਾ ਵੈਟ ਪੁਰਾਣਾ ਪਿਆ, ਸਾਨੂੰ ਅੱਜ ਜੀ ਐਸ ਟੀ ਵੀ ਦੇਣਾ ਪੈਂਦਾ, ਵੈਟ ਵੀ ਸਾਡਾ ਪੁਰਾਣਾ ਪਿਆ। ਉਹਦੇ 'ਚ ਕੀ ਹੈਗਾ, ਸਾਡੀਆਂ ਅਸੈਸਮੈਂਟਾਂ ਪਈਆਂ, ਜੀ ਐਸ ਟੀ ਆ ਗਿਆ ਸੀ, ਪਹਿਲੇ ਵੈਟ ਨੂੰ ਅਸੀਂ ਕਰੀ ਜਾਂਦੇ ਹਾਂ, ਸਾਡੇ ਨੂੰ ਦੋਹਰੀ ਮਾਰ ਪੈ ਰਹੀ ਹੈ। ਉਹਦੇ ਨਾਲ ਕੀ ਇਹਨਾਂ ਨੂੰ ਇਹ ਕਿਹਾ ਵੀ ਓ ਟੀ ਐਸ ਸਕੀਮ ਦੁਬਾਰਾ ਲਿਆਂਦੀ ਜਾਵੇ, ਜਿਹੜਾ ਪਿਛਲਾ ਵੈਟ ਦਾ ਸਿਸਟਮ ਹੈਗਾ ਨਾ ਉਹਨੂੰ ਖਤਮ ਕਰਕੇ ਅਸੀਂ ਜੀ ਐਸ ਟੀ ਵੇਲੇ ਆ ਜਾਈਏ।
ਸੋ ਲੇਬਰ ਲਾ ਅਠਤਾਲੀ ਦੇ ਨੇ, ਉਹਦੇ ਤੇ ਕੋਈ ਅਮੈਂਡਮੈਂਟ ਨਹੀਂ, ਅੰਪਾਇਰ ਇੰਪਲਾਇਰ ਵਾਸਤੇ ਬਹੁਤ ਮੁਸ਼ਕਲਾਂ ਹੈਗੀਆਂ ਨੇ। ਸੈਕੰਡ, ਅਸੀਂ ਇਹ ਇਹਨਾਂ ਨੂੰ ਕਹਿੰਦੇ ਹਾਂ, ਇਨਵਾਇਰਨਮੈਂਟ ਨੂੰ ਠੀਕ ਕਰਨ ਵਾਸਤੇ ਜਿੰਨੇ ਵੀ ਫੋਕਲ ਪੁਆਇੰਟ ਬਣੇ ਨੇ, ਉਹਨਾਂ ਦੀ ਨੁਹਾਰ ਨੂੰ ਦੇਖਿਆ ਜਾਏ। ਨਵਾਂ ਫੋਕਲ ਪੁਆਇੰਟ ਬਣਿਆ ਨੇ, ਜਿੰਨੇ ਇੰਡਸਟਰੀਅਲ ਜ਼ੋਨ ਨਵੇਂ ਮਾਸਟਰ ਪਲਾਨ 'ਚ ਜਲੰਧਰ ਦੇ ਵਿੱਚ, ਉਹਨਾਂ ਦੀ ਨੁਹਾਰ ਨੂੰ ਜ਼ਰੂਰ ਬਦਲਿਆ ਜਾਵੇ। ਜੋ ਕੋਈ ਬਾਹਰੋਂ ਕਸਟਮਰ ਆਉਂਦਾ ਹੈਗਾ, ਅਗਰ ਉਹ ਜਿਹੜਾ ਸਾਡਾ ਸਿਸਟਮ ਦੇਖਦਾ ਨਾ, ਉਹ ਬਾਹਰੋਂ ਨਿਕਲ ਜਾਂਦਾ ਹੈਗਾ। ਕਿਉਂ ਬਾਹਰਲੀ ਦੁਨੀਆ ਨੂੰ ਅਸੀਂ ਦੇਖੀਏ, ਬਾਹਰਲੀ ਦੁਨੀਆ ਨੂੰ ਅਸੀਂ ਦੇਖੀਏ, ਬਹੁਤ ਅੱਗੇ ਨਿਕਲ ਗਈ ਹੈ, ਅਸੀਂ ਅਜੇ ਉੱਥੇ ਦੇ ਉੱਥੇ। ਔਰ ਸਾਡੇ ਕੋਲ ਜਿੰਨੀਆਂ ਵੀ ਸਰਕਾਰਾਂ ਪਹਿਲਾਂ ਆਈਆਂ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਜਿਹੜੀ ਕੀਤੀ ਹੈ ਸਾਰੀ। ਅੱਜ ਇਹ ਸਰਕਾਰ ਲੋਕਾਂ ਦੇ ਮਨ 'ਚ ਬਦਲਾਅ ਦਾ ਹੈਗਾ ਸੀ, ਬਦਲਾਅ ਹੋ ਗਿਆ, ਪਰ ਅਸੀਂ ਅੱਗੋਂ ਉਮੀਦ ਰੱਖਦੇ ਹੈਗੇ ਹਾਂ ਵੀ ਸਰਕਾਰ ਜੋ ਸਾਡੇ ਨਾਲ ਵਾਅਦਾ ਕਰਦੀ ਹੈ, ਉਹ ਪੂਰਾ ਕਰੇਗੀ ਜਾਂ ਨਹੀਂ ਕਰੇਗੀ। ਅਸੀਂ ਇੰਡਸਟਰੀ ਜਿਹੜਾ ਵਪਾਰੀ ਹੈ, ਹਰ ਦਾ ਹਰ ਇੱਕ ਦਾ ਇਤਬਾਰ ਕਰਦਾ, ਉਹਦੇ ਕਰਕੇ ਸਰਕਾਰਾਂ ਆਉਂਦੀਆਂ ਨੇ। ਔਰ ਹੁਣ ਪਚਵੰਜਾ ਦਿਨਾਂ ਜਿਸ ਕਹਿੰਦੇ ਬਹੁਤ ਇਤਿਹਾਸਕ ਫੈਸਲੇ ਕੀਤੇ, ਪਰ ਇੰਡਸਟਰੀ ਵਾਸਤੇ ਅਜੇ ਤੱਕ ਕੋਈ ਫੈਸਲਾ ਜਿਹੜਾ ਇਹੋ ਜਿਹਾ ਨਹੀਂ ਹੋਇਆ ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਗਰੋਥ ਮਿਲ ਸਕੇ।
ਕੀ ਕਹਿਣਾ ਹੁਣ ਉਹਨਾਂ ਦਾ?
ਹੁਣ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਜੇ ਐਮਐਸਐਮਈ ਨੂੰ ਬਚਾਉਣਾ ਹੈ ਤੇ ਇੰਡਸਟਰੀ ਵੱਲ, ਕਿਉਂ ਇੰਡਸਟਰੀ ਰੈਵਨਿਊ ਜਨਰੇਟ ਕਰਦੀ ਹੈ, ਕਲੈਕਟ ਕਰਕੇ ਦਿੰਦੀ ਹੈ, ਸਰਕਾਰ ਕੋਲ ਕੁਝ ਲੈਂਦੀ ਨਹੀਂ ਹੈਗੀ, ਆਪਣਾ ਕੰਮ ਆਪ ਚਲਾਉਂਦੀ ਹੈ। ਅਸੀਂ ਕਿਹਾ ਸਿਸਟਮ ਜਿਹੜੇ ਨਾ ਉਹਨੂੰ ਠੀਕ ਕਰੋ ਜੇ ਕਿ ਅਸੀਂ ਆਰਾਮ ਨਾਲ ਕੰਮ ਕਰ ਸਕੀਏ।
ਚੀਮਾ ਜੀ ਦਾ ਕੀ ਕਹਿਣਾ ਇਸ ਬਾਬਤ?
ਹਾਂਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ
ਚੀਮਾ ਜੀ ਦਾ ਕੀ ਕਹਿਣਾ ਇਸ ਬਾਬਤ? ਸਰ, ਐਮ ਚੀਮਾ ਜੀ ਨੇ ਕੀ ਕਿਹਾ?
ਐਮ ਐਸ ਉਹਨਾਂ ਨੇ ਕਿਹਾ ਅਸੀਂ ਜਿਹੜੀ ਐਮਐਸਐਮਈ ਹੈ ਇਹਨੂੰ ਅਗਾਂਹ ਲਿਜਾਣ ਵਾਸਤੇ Punjab ਜਿਹੜਾ ਇੱਕ ਨੰਬਰ ਤੇ ਹੁੰਦਾ ਸੀ, ਦੁਬਾਰਾ ਅਸੀਂ ਉਹਨੂੰ ਇੱਕ ਨੰਬਰ ਤੇ ਹੀ ਲਿਆਉਣਾ। ਉਹ ਤਾਂ ਹੀ ਲਿਆ ਸਕਦੇ ਜੇ ਇੰਡਸਟਰੀ ਉਹਨਾਂ ਸਾਥ ਦੇਗੀ, ਔਰ ਇੰਡਸਟਰੀ ਪ੍ਰਫੁੱਲਤ ਤਾਂ ਹੀ ਹੁੰਦੀ ਹੈ ਜੇ ਸਰਕਾਰਾਂ ਸਾਥ ਦੇਣ। ਔਰ ਸਾਡੀ ਸਰਕਾਰ ਸਰਕਾਰ ਉਹਨਾਂ ਨੇ ਸਾਨੂੰ ਇਹ ਹੀ ਕਿਹਾ, ਅਸੀਂ ਤੁਹਾਡੇ ਜਿਹੜੇ ਸੁਝਾਅ ਨੋਟ ਕਰ ਲਏ, ਬਜਟ ਦੇ ਵਿੱਚ ਲੈ ਕੇ ਆਵਾਂਗੇ।
ਸਰ, ਉਹਨਾਂ ਨੇ ਤੁਹਾਨੂੰ ਇਸ ਦੇ ਇਸ ਬਾਬਤ ਕੀ ਕਿਹਾ?
ਅਸੀਂ ਇੰਡਸਟਰੀ ਤੋਂ ਬਗੈਰ ਨਹੀਂ ਕੰਮ ਕਰ ਸਕਦੇ। ਸਰਕਾਰ ਨੂੰ ਰੈਵਨਿਊ ਇੰਡਸਟਰੀ ਜਨਰੇਟ ਕਰਕੇ ਦਿੰਦੀ ਹੈਗੀ ਹੈ। ਹਾਂਜੀ, ਸਾਨੂੰ ਉਮੀਦ ਹੈ। ਬਾਕੀ ਦੇਖੋ ਜੋ ਅੱਗੇ ਵਾਅਦੇ, ਜੇ ਅਸੀਂ ਵਾਅਦਿਆਂ 'ਚ ਹੀ ਰਹਿਣਾ ਤਾਂ ਫਿਰ ਸਾਡੀ ਮੁਸ਼ਕਲ ਹੈ। ਜੋ ਐਮਐਸਐਮਈ ਦਾ ਇਸ ਵੇਲੇ ਹੈ, ਅਗਰ ਸਰਕਾਰਾਂ ਨੇ, ਸੈਂਟਰ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ, ਅਗਰ ਚਾਰ ਪੰਜ ਸਾਲ ਇਹਨਾਂ ਨੂੰ ਸਾਥ ਦੇ ਤਾਂ ਐਮਐਸਐਮਈ ਵੈਸੇ ਚਾਰ ਪੰਜ ਸਾਲ 'ਚ ਖਤਮ ਹੋ ਜਾਣੀ ਹੈ, ਜੋ ਹਾਲਾਤ ਚੱਲ ਰਹੇ ਨੇ।
ਥੋੜਾ ਨੀਚੇ ਕਰੋ ਭਾਜੀ।
ਸਰਦਾਰ ਭਗਵੰਤ ਸਿੰਘ ਮਾਨ, Punjab ਦੇ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਸੀਗਾ ਕਿ ਇਸ ਵਾਰ ਦਾ ਜਿਹੜਾ Aam Aadmi Party ਦੀ ਸਰਕਾਰ ਦਾ ਪਹਿਲਾ ਬਜਟ ਹੋਊਗਾ, ਉਹ ਜਨਤਾ ਦਾ ਬਜਟ ਹੋਊਗਾ ਔਰ ਉਸ ਜਨਤਾ ਦੇ ਬਜਟ ਦੇ ਵਿੱਚ ਅਸੀਂ ਪੂਰੇ Punjab ਵਿੱਚੋਂ ਸੁਝਾਅ ਲੈਣ ਦੇ ਲਈ ਜਿਹੜਾ ਪਹੁੰਚ ਰਹੇ ਹਾਂਗੇ। ਸਭ ਤੋਂ ਪਹਿਲਾਂ ਮੰਡੀ ਗੋਬਿੰਦਗੜ੍ਹ, ਉਸ ਤੋਂ ਬਾਅਦ ਲੁਧਿਆਣਾ, ਸੰਗਰੂਰ, ਬਠਿੰਡਾ, ਅੱਜ ਜਲੰਧਰ, ਅੰਮ੍ਰਿਤਸਰ, ਬਟਾਲਾ, ਮੋਹਾਲੀ, ਸਾਰੇ ਜਗ੍ਹਾ ਤੇ ਜਾਵਾਂਗੇ ਤਾਂ ਕਿ ਲੋਕਾਂ ਦੇ ਵੈਲਿਊਏਬਲ ਸੁਝਾਅ ਜਿਹੜੇ ਨੇਗੇ ਉਹ ਕਲੈਕਟ ਕੀਤੇ ਜਾਣ। ਅਸੀਂ ਲੋਕਾਂ ਤੋਂ ਲਿਖਤੀ ਤੌਰ ਤੇ ਵੀ ਲੈ ਰਹੇ ਹਾਂ ਔਰ Punjab ਸਰਕਾਰ ਨੇ ਦੋ ਸਾਈਟਾਂ ਜਾਰੀ ਕੀਤੀਆਂ ਨੇਗੀਆਂ, ਇੱਕ ਸਾਈਟ ਆ ਫਾਈਨਾਂਸ ਡਿਪਾਰਟਮੈਂਟ, ਦੂਜੀ Punjab ਸਰਕਾਰ ਦੀ। ਉਹ ਤੇ ਬਹੁਤ ਸੁਝਾਅ ਆ ਰਹੇ ਨੇਗੇ ਔਰ ਪਹਿਲੀ ਵਾਰ Punjab ਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਉਹ ਆਪਣਾ ਬਜਟ ਖੁਦ ਤਿਆਰ ਕਰ ਰਹੇ ਨੇਗੇ। ਸੋ ਬਹੁਤ ਸਾਰੇ ਕੀਮਤੀ ਸੁਝਾਅ ਆ ਰਹੇ ਨੇ, ਸਭ ਤੇ ਗੌਰ ਕਰਕੇ ਅੱਛਾ ਬਜਟ ਤਿਆਰ ਕੀਤਾ ਜਾਊਗਾ।
ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਮੁਲਾਜ਼ਮ ਭਰਤੀ ਹੋਈ ਸੀ,
ਦੇਖੋ, ਇਹ ਫੈਸਲਾ ਸਰਕਾਰ ਨੇ ਕਰਨਾ ਗਾ, ਜਦੋਂ ਬਜਟ ਬਣੂਗਾ ਤੁਹਾਡੇ ਸਭ ਦੇ ਸਾਹਮਣੇ ਪੇਸ਼ ਹੋਊਗਾ।
ਸਰ, ਅੱਜ ਅੱਜ ਦੇ ਲਈ ਕੋਈ ਖਾਸ ਅਨਾਉਂਸਮੈਂਟ ਕੀਤੀ ਗਈ ਵਪਾਰੀਆਂ ਦੇ ਲਈ?
ਅ, ਦੇਖੋ, ਅੱਜ ਸਿਰਫ ਤੇ ਸਿਰਫ ਜਿਹੜੀ ਅੱਜ ਦੀ ਮੀਟਿੰਗ ਸੀ ਇੰਡਸਟਰੀਲਿਸਟ ਦੇ ਨਾਲ, ਲੋਕਾਂ ਦੇ ਨਾਲ, ਉਹ ਇਹ ਸੀਗੀ ਕਿ ਅਸੀਂ ਬਜਟ ਬਣਾਉਣ ਜਾ ਰਹੇ ਹਾਂ, ਤੁਸੀਂ ਆਪਣੇ ਸੁਝਾਅ ਦਿਓ, ਤੁਹਾਡੇ ਸ- ਜਿਹੜਾ ਹੈਗਾ ਬਜਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਸਾਰੇ ਸੁਝਾਅ ਲਏ ਗਏ ਨੇਗੇ।
ਅੱਜ ਕਿਸਾਨਾਂ ਨੇ ਸਰ ਜਿਹੜੇ ਮੰਗ ਪੱਤਰ ਦਿੱਤੇ ਹੈਗੇ ਆ ਸਾਰੇ ਵਿਧਾਇਕਾਂ ਨੂੰ ਝੋਨੇ ਦੀ ਚਾਹੀਦੀ ਨੇ।
ਅ, ਦੇਖੋ, ਮੰਗ ਪੱਤਰ ਉਹਨਾਂ ਨੇ ਦਿੱਤੇ ਨੇਗੇ, ਉਹ ਸਾਰੇ ਆ ਗਏ ਨੇਗੇ। ਮਾਨ ਸਾਹਿਬ ਨੇ ਫੈਸਲਾ ਲੈਣਾ ਗਾ, ਪਰ ਲੇਕਿਨ ਇਹ ਵੀ ਇੱਕ ਇਤਿਹਾਸਕ ਫੈਸਲਾ ਗਾ, ਇਹ ਵੀ ਇੱਕ ਇਤਿਹਾਸਕ ਫੈਸਲਾ ਗਾ ਕਿ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸਰਕਾਰ ਨੇ ਪਲਾਨ ਤਿਆਰ ਕੀਤਾ ਗਾ ਕਿ ਝੋਨਾ ਲਾਉਣ ਲਈ ਵੱਖ-ਵੱਖ ਤਰੀਕਾਂ ਨਿਯਤ ਕੀਤੀਆਂ ਨੇ। ਇਹਦੇ ਨਾਲ ਸਾਡਾ, ਮੈਂ ਸਮਝਦਾ, ਪਾਣੀ ਧਰਤੀ ਹੇਠਲਾ ਪਾਣੀ ਬਚੂਗਾ, ਨਹੀਂ ਤਾਂ ਆਉਣ ਵਾਲੇ ਪੱਚੀ ਸਾਲਾਂ ਬਾਅਦ ਆਉਣ ਵਾਲੇ ਪੱਚੀ ਸਾਲਾਂ ਬਾਅਦ ਸਾਡੀ ਧਰਤੀ ਬੰਜਰ ਹੋ ਜਾਊਗੀ, ਸਾਡੇ ਬੱਚਿਆਂ ਕੋਲੇ ਪੀਣ ਜੋਗਾ ਪਾਣੀ ਨਹੀਂ ਬਚਣਾਗਾ। ਸੋ ਉਹਦੇ ਲਈ ਸਰਕਾਰ ਜਿਹੜੀ ਆ ਬੜੇ ਸੰਜੀਦਾ ਢੰਗ ਨਾਲ ਕੰਮ ਕਰ ਰਹੀ ਆ।
ਸਰ, ਇੱਕ ਕਿਸਾਨਾਂ ਦਾ ਕਿਸਾਨਾਂ ਦਾ ਇੱਕ ਵਾਰੀ ਕਹਿਣਾ ਕਿਸਾਨਾਂ ਦਾ ਕਹਿਣਾ ਇੱਕ ਹੈਗਾ ਕਿ ਸਿਰਫ ਝੋਨੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਦੂਜੀ ਫਸਲਾਂ ਨੂੰ ਪ੍ਰਮੋਟ ਨਹੀਂ ਕੀਤਾ ਜਾ ਰਿਹਾ।
ਜਿਹੜਾ ਦਿਸ਼ਾ।
ਸੋ ਸਾ- ਅਸੀਂ ਦੂਜੀ ਫਸਲਾਂ ਕਿੱਦਾਂ ਕਰਾਂਗੇ?
ਅਸੀਂ ਤਾਂ ਅਸੀਂ ਤਾਂ ਮੂੰਗੀ ਦੀ ਫਸਲ ਤੇ ਐਮਐਸਪੀ ਅਨਾਉਂਸ ਕੀਤੀ ਹੈਗੀ। ਸੋ ਬਿਲਕੁਲ ਸਾਰੇ ਫੈਸਲੇ ਕਿਸਾਨਾਂ ਦੇ ਹੱਕ 'ਚ ਹੋ ਰਹੇ ਨੇਗੇ। ਸੋ ਸਾਡੀ ਧਰਤੀ ਹੇਠਲਾ ਪਾਣੀ ਬਚਾਉਣਾ ਸਾਡੀ ਜਿਹੜੀ ਆ ਸਭ ਤੋਂ ਵੱਡਾ ਸਟੈਪ ਅਸੀਂ ਚੁੱਕਿਆ ਗਿਆ।
ਇੱਕ ਇੱਕ ਮੰਤਰੀ ਸਾਹਿਬ, ਵਿਰੋਧੀ ਧਿਰਾਂ ਤਜਿੰਦਰ ਬੱਗੇ ਵਾਲੇ ਕੇਸ ਮਾਮਲੇ ਤੋਂ ਬਾਅਦ ਬੜਾ।
ਉਹ ਮ-
ਸਰ, ਸੁਖਬੀਰ ਬਾਦਲ ਨੂੰ ਇੱਕ ਰਾਜਪਾਲ ਨੂੰ ਕਿਹਾ ਗਿਆ ਕਿ ਜਿਹੜੀ ਸਰਕਾਰ ਹੈ ਬਰਖਾਸਤ ਕਰ ਦੇਣੀ ਚਾਹੀਦੀ ਹੈ।
ਸੁਖਬੀਰ ਬਾਦਲ ਨੂੰ Punjab ਦੇ ਲੋਕਾਂ ਨੇ ਖਾਰਜ ਕਰਤਾ, ਉਹਨਾਂ ਕੋਲੇ ਕਹਿਣ ਨੂੰ ਕੁਛ ਨਹੀਂ। ਉਹ ਇਸੇ ਗੱਲ ਕਰਕੇ ਕਦੇ ਕਿਤੇ ਪਹੁੰਚਦਾ, ਕਿਤੇ ਪਹੁੰਚਦਾ।
ਅੱਜ ਸਵੇਰੇ ਵੀ ਡੀਸੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੰਗ ਪੱਤਰ ਦੇਣ ਆਏ ਕਿ ਪੰਜਾਹ ਦਿਨ ਦੇ ਕਾਰਜਕਾਲ 'ਚ ਕੁਝ ਨਹੀਂ ਹੈਗੇ।
ਜਿੱਥੇ ਅਕਾਲੀ ਦਲ ਕਿਉਂ ਖੁਸ਼ ਹੋਊਗਾ? ਉਹਨੂੰ Punjab ਦੇ ਲੋਕਾਂ ਨੇ ਰਿਜੈਕਟ ਕਰਤਾ, ਧੋ ਕੇ ਰੱਖਤਾ।
ਸਰ, ਵਿਰੋਧੀਆਂ ਵੱਲੋਂ ਵੀ
ਉਹ ਤਾਂ ਹੁਣ ਇੱਕ ਸਕੂਟਰ ਤੇ ਆਉਣ ਜੋਗੇ ਬਚ ਗਏ, ਉਹ ਤਾਂ ਸਿਰਫ ਇੱਕ ਸਕੂਟਰ ਦੇ ਉੱਤੇ ਜਿਹੜੀ ਇਹ ਵਿਧਾਨ ਸਭਾ ਚ ਆ ਸਕਦੇ ਨੇ।
ਸਰ, ਵਿਰੋਧੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਖਾਲਿਸਤਾਨ, ਜੋ Aam Aadmi Party ਤੋਂ ਬਾਅਦ ਖਾਲਿਸਤਾਨ ਨੂੰ ਬੜਾਵਾ ਦਿੱਤਾ ਜਾ ਰਿਹਾ, ਤਾਂ ਹੁਣ ਹਿਮਾਚਲ ਹਿਮਾਚਲ 'ਚ ਵੀ ਖਾਲਿਸਤਾਨ ਦਾ।
ਦੇਖੋ, ਇਹ ਜਿਹੜੇ ਵਿਰੋਧੀ ਨੇ ਨਾ, ਜਿਹੜੇ ਵਿਰੋਧੀ ਨੇ, ਚਾਹੇ ਉਹ ਬੀਜੇਪੀ ਆ, ਚਾਹੇ Congress ਆ, ਚਾਹੇ ਅਕਾਲੀ ਦਲ ਆ, ਉਹ ਸਾਰੇ ਕੰਮ ਖੁਦ ਕਰਵਾਉਂਦੇ ਨੇਗੇ ਤਾਂ ਕਿ ਮਾਹੌਲ ਖਰਾਬ ਕੀਤਾ ਜਾਵੇ। Aam Aadmi Party ਦੀ ਸਰਕਾਰ ਚਾਹੇ ਦਿੱਲੀ 'ਚ ਆ, Punjab ਦੇ ਵਿੱਚ, ਦੋਨੇ ਜਗ੍ਹਾ ਤੇ ਅਸੀਂ ਲੋਕਾਂ ਦੇ ਕੰਮ ਕਰਦੇ ਹਾਂ। ਅਸੀਂ ਤਿੰਨ ਸੌ ਯੂਨਿਟ ਫ੍ਰੀ ਕਰ ਰਹੇ ਹਾਂਗੇ, ਅਸੀਂ ਜਿਹੜਾ ਹੈਗਾ ਇੱਕ ਐਮਐਲਏ ਇੱਕ ਪੈਨਸ਼ਨ ਕਰ ਰਹੇ ਹਾਂਗੇ। ਸੋ ਅਸੀਂ ਕਹਿ ਰਹੇ ਕਿ ਪੰਦਰਾਂ ਸੌ ਏਕੜ ਰੁਪਇਆ ਕਿਸਾਨ ਨੂੰ ਅਸੀਂ ਦੇ ਰਹੇ ਹਾਂਗੇ ਤਾਂ ਕਿ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ। ਮਾਨ ਸਾਹਿਬ ਦੀ ਸਰਕਾਰ ਨੇ ਪਚਵੰਜਾ ਦਿਨਾਂ 'ਚ ਵੱਡੇ ਇਤਿਹਾਸਕ ਫੈਸਲੇ ਕੀਤੇ ਨੇਗੇ। ਸੋ ਉਹਨਾਂ ਇਤਿਹਾਸਕ ਫੈਸਲਿਆਂ ਤੋਂ ਘਬਰਾ ਕੇ ਵਿਰੋਧੀ ਇਹੋ ਜਿਹੇ ਕੰਮ ਕਰ ਰਹੇ ਨੇ।
ਸਰ, ਇੱਕ ਮਾਨ ਸਰਕਾਰ ਆਉਣ ਤੋਂ ਪਹਿਲੇ ਮਾਨ ਸਾਹਿਬ ਨੇ ਕਿਹਾ ਸੀ ਹਜ਼ਾਰ ਰੁਪਇਆ ਹੋਰ ਦਿੱਤਾ, ਹਾਲੇ ਦਿੱਤਾ ਨਹੀਂ ਗਿਆ।
ਸਰ ਸਰ।